ਲੋ ਵੀ ਬਠਿੰਡੇ ਫੇਜ਼ ਥ੍ਰੀ ਵਾਲੀ ਮਾਰਕੀਟ ਦੇ ਵਿੱਚ ਖੜੇ ਆ। ਕੇਰਾਂ ਤਾਂ ਪੂਰੀ ਫੁੱਲ ਚੜਾਈ ਸੀਗੀ, ਹੁਣ ਸ਼ਾਮ ਸ਼ਾਮ ਨੂੰ ਹੋਣ ਲੱਗ ਗਈ ਹਨਾ।
ਇਹ ਆਪ ਆਪਣੀ ਮਾਰਕੀਟ ਹੈ ਇਹ ਆਪਣੀ।
ਇਹ ਤੇਰੀ ਮਾਰਕੀਟ ਹੈ, ਰਵੀ ਦੀ ਮਾਰਕੀਟ ਹੈ ਇਹ। ਤੇ ਇੱਥੇ ਬਾਈ ਸਚਿਨ ਖੜਾ ਹੁੰਦਾ। ਸਚਿਨ ਪਹਿਲਾਂ ਕੈਫੇ ਚਲਾਉਂਦਾ ਸੀ। ਕੈਫੇ ਦਾ ਖਰਚਾ ਸਚਿਨ ਕਹਿੰਦਾ ਵੀ ਤਕਰੀਬਨ ਤਕਰੀਬਨ ਤਿੰਨ ਲੱਖ ਆਉਂਦਾ ਸੀ ਤੇ ਕਮਾਈ ਹੁੰਦੀ ਸੀ ਅੱਸੀ ਕੁ ਹਜ਼ਾਰ, ਤੇ ਘਾਟਾ ਬਹੁਤ ਪੈਂਦਾ ਸੀ। ਤੇ ਕੈਫੇ ਬੰਦ ਕਰਕੇ ਸਚਿਨ ਨੇ ਆਹ ਜਿਹੜੀ ਚੀਜ਼ ਬਣਵਾਈ, ਇਹ ਬਣਵਾਉਣ ਤੋਂ ਬਾਅਦ ਹੁਣ ਸਚਿਨ ਕਹਿੰਦਾ ਵੀ ਤਕਰੀਬਨ ਤਕਰੀਬਨ ਤੀਹ ਪੈਂਤੀ ਹਜ਼ਾਰ ਰੁਪਈਆ ਮੈਂ ਮਹੀਨੇ ਦਾ ਕਮਾ ਰਿਹਾ ਗਾ। ਪਹਿਲਾਂ ਕੈਫੇ ਵਾਲਾ ਕੰਮ ਘਾਟੇ ਚੱਲਦਾ ਸੀਗਾ ਤੇ ਹੁਣ ਇਸ ਟਾਈਮ ਸਚਿਨ ਕੋਲੇ ਪਾਣੀ ਮਿਲ ਜਾਂਦਾ, ਚਾਹ ਮਿਲ ਜਾਂਦੀ ਆ। ਇਹ ਦੋ ਬੇਸਿਕ ਚੀਜ਼ਾਂ ਹੋ ਗਈਆਂ। ਤੀਜਾ ਜੇ ਕਈ ਵਾਰੀ ਭੁੱਖੇ ਬੰਦੇ ਨੇ ਸੈਂਡਵਿਚ ਬਣਵਾ ਕੇ ਖਾਣਾ ਕੋਈ ਤੇ ਮੈਗੀ, ਤੇ ਇਹ ਚੀਜ਼ਾਂ ਫਿਰ ਬਣਾ ਦਿੰਦਾ।
ਆਪਣੇ ਨੇ
ਸਚਿਨ ਕਿੰਨਾ ਟਾਈਮ ਹੋ ਗਿਆ ਇੱਥੇ?
ਚਾਹ? ਹਾਂਜੀ ਹਾਂਜੀ ਮੈਨੂੰ ਦਸ ਦਿਨ ਹੋ ਗਏ ਇਸ।
ਕਿੰਨਾ ਟਾਈਮ ਹੋ ਗਿਆ?
ਜ਼ਿਆਦਾ।
ਅੱਛਾ, ਦਸ ਦਿਨ ਹੀ ਹੋਏ ਨੇ ਹਲੇ, ਨਵਾਂ ਹੀ ਸ਼ੁਰੂ ਕੀਤਾ ਹਲੇ।
ਨਵਾਂ ਹੀ ਸ਼ੁਰੂ ਕੀਤਾ ਬਾਈ ਨੇ, ਪਰ ਚਾਹ ਦੇਖ ਤੂੰ ਜ਼ਿਆਦਾ।
ਮੈਂ ਵੀ ਕਿਹਾ, ਮੈਂ ਕਿਹਾ ਵੀ ਯਾਰ ਪਹਿਲਾਂ ਵੇਖਿਆ ਨਹੀਂ ਕਦੇ, ਕਿਉਂ ਪਹਿਲਾਂ ਅਸੀਂ ਜਾਣ ਲੱਗੇ ਸੀ ਉਹ ਸਾਹਮਣੇ ਬਰਿਸਤਾ ਦੇ ਵਿੱਚ, ਤੇ ਫਿਰ ਰਵੀ ਨੂੰ ਕਿਹਾ ਮੈਂ ਕਿਹਾ ਯਾਰ ਵੀ ਉੱਥੋਂ ਛੱਡ ਕੇ, ਮੈਂ ਕਿਹਾ ਯਾਰ ਇੱਥੇ ਚਾਹ ਦੀ ਸਮੈਲ ਬਹੁਤ ਵਧੀਆ ਆ ਰਹੀ ਹੈਗੀ, ਤੇ ਚਾਹ ਫਿਰ ਆਪਾਂ ਸਚਿਨ ਕੋਲੋਂ ਪੀਂਦੇ ਆ।
ਮੈਂ ਵੀ ਨੀ ਦੇਖਿਆ, ਪਰ ਬਰਿਸਤਾ ਛੱਡ ਕੇ ਇੱਧਰ ਆ ਗਏ ਆਪਾਂ। ਬਰਿਸਤਾ ਫੇਲ ਕਰਤਾ ਹੈ,
ਤੇ ਕਹਿਣ ਦਾ ਭਾਵ ਆਹ ਜਿਹੜੀ ਸਟੀਮ ਉੱਡ ਰਹੀ ਹੈ, ਭਾਫ ਉੱਡ ਰਹੀ, ਇਹਨੇ ਫੇਲ ਕਰਤਾ, ਇਹਨੇ ਫੇਲ ਕਰਤਾ।
ਇਹਨੇ ਫੇਲ ਕਰ।
ਤੇ ਚਾਹ ਬਹੁਤ ਟੌਪ ਕਲਾਸ ਬਣਾਉਂਦਾ ਸਚਿਨ।
ਨਾਲੇ ਆਪਾਂ ਉੱਥੇ ਪੰਜ ਸੱਤ ਸੌ ਲਾ ਕੇ ਆਉਂਦੇ ਹਨਾ, ਇੱਥੇ ਆਪਣਾ ਡੇਢ ਸੌ ਸਰ ਗਿਆ।
ਸਹੀ ਗੱਲ ਹੈ, ਹਾਂ ਡੇਢ ਸੌ ਸਰ ਗਿਆ। ਅਸਾਂ ਆਹ ਇੰਸਟਰੂਮੈਂਟ ਵੀ ਵਧੀਆ ਹੈ ਨਾ, ਨਾ ਕੋਈ ਅੱਗ ਦੀ ਲੋੜ ਆ, ਮਤਲਬ ਇਲੈਕਟ੍ਰੋਨਿਕ, ਹਾਂ ਇਲੈਕਟ੍ਰੀਸਿਟੀ ਦੀ ਲੋੜ ਨਹੀਂ, ਇਹਦੇ ਤੇ ਗੈਸ ਤੇ ਹੀ ਬਣ ਜੂ ਨਾ ਇਹ।
ਇਲੈਕਟ੍ਰੀਸਿਟੀ, ਹਾਂ, ਇਹ ਦੂਜੀ ਗੈ- ਗੈਸ ਵਾਲੀ ਗੈਸ।
ਗੈਸ ਤੇ ਬਣ ਜੂ।
ਆਹ ਵੀ ਚੀਜ਼ ਵਧੀਆ ਯਾਰ, ਹਾਂ ਗੁੱਡ ਆਈਡੀਆ ਜਮਾ ਇੱਕ ਚੀਜ਼ ਦੇ ਵਿੱਚ।
ਗੁੱਡ ਆਈਡੀਆ ਨਾ।
ਦੋ
ਚਾਹ ਤਾਂ ਪੂਰੀ ਨਹੀਂ ਹੋ ਰਹੀ ਸਚਿਨ ਤੋਂ,
ਚਾਹ ਹਜੇ ਵੀਹ ਕੱਪ ਆਰਡਰ ਹੋਇਆ ਪਿਆ।
ਵੀਹ ਪੱਚੀ ਕੱਪਾਂ ਦਾ ਆਰਡਰ ਹੋਇਆ ਪਿਆ, ਚਾਹ ਹਾਲੇ ਪੂਰੀ ਨਹੀਂ ਹੋ ਰਹੀ। ਤੇ ਪਰ ਐਂ ਵੀ ਆਪਣੇ ਇੱਕ ਜੋਗੀ ਬਣ ਚੁੱਕੀ ਹੈਗੀ।
ਯਾਰ ਉਹ ਦੂਜਾ ਲਿਆ ਜੀ ਤੇ ਦੋ ਤਿੰਨ ਇਕੱਠੇ ਪੈ ਜਾਂਦੇ ਆ।
ਠੀਕ ਹੈ। ਪੀਵੀ ਕਾਹਟ ਜਲਾਲਾਬਾਦ ਏਰੀਏ ਦਾ ਗਾ ਬਾਈ। ਪਹਿਲਾਂ ਕਹਿੰਦਾ ਮੈਂ ਬੈਂਗਲੌਰ ਦੇ ਵਿੱਚ ਕੈਫੇ ਚਲਾਉਂਦਾ ਸੀ, ਫਿਰ ਦਿੱਲੀ ਆ ਗਿਆ, ਦਿੱਲੀ ਤੋਂ ਫਿਰ ਬਠਿੰਡੇ ਆ ਗਿਆ, ਬਠਿੰਡੇ ਤੋਂ ਕੈਫੇ ਤੋਂ ਫਿਰ ਇਸ ਚੀਜ਼ ਉੱਤੇ ਆ ਗਿਆ। ਕਈ ਵੀਰਾਂ ਨੂੰ ਤਾਂ ਲੱਗੂਗਾ ਵੀ ਇਹ ਡਾਊਨਫਾਲ ਵਾਲਾ ਕੰਮ ਆ, ਪਰ ਕਹਿੰਦਾ ਵੀ ਜੌਬ ਦੇ ਨਾਲ ਜਿਹੜੀ ਸੈਲਰੀ ਮਿਲਦੀ ਸੀ ਜਾਂ ਉਸ ਚੀਜ਼ ਦੀ ਗੁਲਾਮੀ ਸੀ, ਉਹ ਚੀਜ਼ਾਂ ਨੂੰ ਸਾਰੀਆਂ ਨੂੰ ਛੱਡ ਕੇ ਇਹ ਇੱਕ ਵਧੀਆ ਆਪਦੀ ਆਜ਼ਾਦੀ ਵਾਲੀ ਖੁੱਲ੍ਹੀ ਜ਼ਿੰਦਗੀ ਹੈਗੀ।
ਭੈਣ ਅੱਜ ਅੱਜ ਅੱਜ
ਵੱਡਾ ਨਹੀਂ।
ਬਾਕੀ ਜੇ ਕੋਈ ਇੱਧਰ ਦਾਦੀ ਪੋਤੀ ਪਾਰਕ ਕੋਲੇ ਮਾਰੇ ਗੇੜਾ ਤਾਂ ਇੱਥੋਂ ਚਾਹ, ਕੌਫੀ, ਸੈਂਡਵਿਚ ਜੋ ਵੀ ਤੁਸੀਂ ਟਰਾਈ ਕਰਨਾ ਹੋਇਆ ਤਾਂ ਜ਼ਰੂਰ ਸਚਿਨ ਕੋਲੇ ਗੇੜਾ ਮਾਰ ਲਿਓ।
ਕੱਲ ਸਿਸਟਮ ਆ ਗਿਆ ਏਅਰ ਫਿਊ ਉਹਦੇ।